ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਸਾਹਮਣੇ ਅਰਬੀ ਨੂੰ ਕੱਟਣ ਦੀ ਇੱਕ ਆਸਾਨ ਜਿਹੀ ਟ੍ਰਿਕ ਸ਼ੇਅਰ ਕਰਾਂਗੇ। ਮੋਸਟਲੀ ਕੀ ਹੁੰਦਾ ਕਿ ਜਦੋਂ ਵੀ ਆਪਾਂ ਅਰਬੀ ਲੈ ਕੇ ਬੈਠਦੇ ਹਾਂਗੇ ਤਾਂ ਅਰਬੀ ਨੂੰ ਕੱਟਣ ਵੇਲੇ ਆਪਣੇ ਹੱਥਾਂ ਤੇ ਰੈਡਨੈਸ ਵਗੈਰਾ ਹੋਣੀ ਸ਼ੁਰੂ ਹੋ ਜਾਂਦੀ ਹੈ, ਜਲਨ ਵਗੈਰਾ, ਖਾਰਿਸ਼ ਵਗੈਰਾ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਸ ਕਰਕੇ ਅਰਬੀ ਨੂੰ ਕੱਟਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਹੈ। ਪਰ ਅੱਜ ਜੋ ਮੈਂ ਤੁਹਾਡੇ ਨਾਲ ਟ੍ਰਿਕ ਸ਼ੇਅਰ ਕਰੂੰਗੀ, ਉਸ ਦੇ ਨਾਲ ਤੁਸੀਂ ਅਰਬੀ ਨੂੰ ਬੜੀ ਆਸਾਨੀ ਤਰੀਕੇ ਨਾਲ ਕੱਟ ਸਕਦੇ ਹੋ ਤੇ ਹੱਥਾਂ ਤੇ ਜਲਨ ਤੇ ਖਾਰਿਸ਼ ਵਗੈਰਾ ਵੀ ਨਹੀਂ ਹੋਵੇਗੀ। ਇਸ ਦੇ ਵਿੱਚ ਕੁਝ ਗੱਲਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ, ਜਿਵੇਂ ਕਿ ਆਪਾਂ ਜਦੋਂ ਵੀ ਮਾਰਕੀਟ ਵਗੈਰਾ ਜਾਂਦੇ ਹਾਂ, ਅਰਬੀ ਨੂੰ ਖਰੀਦਣ ਵੇਲੇ ਅਗਰ ਕੁਝ ਗੱਲਾਂ ਦਾ ਧਿਆਨ ਰੱਖਿਆ ਜਾਵੇ, ਜਿਵੇਂ ਕਿ ਜਦੋਂ ਆਪਾਂ ਅਰਬੀ ਖਰੀਦਦੇ ਆਂਗੇ, ਅਰਬੀ ਖਰੀਦਣ ਵੇਲੇ ਜਦੋਂ ਅਰਬੀ ਨੂੰ ਆਪਾਂ ਸਾਫ਼ ਸੁਥਰੀ ਦੇਖ ਕੇ ਲਈਏ ਤਾਂ ਅਰਬੀ ਨੂੰ ਕੱਟਣਾ ਥੋੜ੍ਹਾ ਜਿਹਾ ਆਸਾਨ ਹੋ ਜਾਂਦਾ ਹੈ। ਅਰਬੀ ਖਰੀਦਦੇ ਵਕਤ ਸਾਫ਼ ਸੁਥਰੀ ਲੰਬੀ ਅਰਬੀ ਲਈ ਜਾਵੇ, ਉਸ ਦੇ ਉੱਪਰ ਜੋ ਗੰਢਾਂ ਜਿਹੀਆਂ ਬਣੀਆਂ ਹੁੰਦੀਆਂ ਨੇ ਉਹ ਬਣੀਆਂ ਨਾ ਹੋਣ ਤਾਂ ਆਪਾਂ ਉਸ ਨੂੰ ਬੜੀ ਆਸਾਨੀ ਨਾਲ ਕੱਟ ਸਕਦੇ ਹਾਂਗੇ। ਤੇ ਇਸ ਨੂੰ ਅਰਬੀ ਨੂੰ ਆਪਾਂ ਨੂੰ ਨਾਈਫ ਦੇ ਨਾਲ ਕੱਟਣ ਦੀ ਜ਼ਰੂਰਤ ਨਹੀਂ ਹੈ, ਮਤਲਬ ਛਿੱਲਣ ਦੀ ਜ਼ਰੂਰਤ ਨਹੀਂ ਹੈ। ਇਸ ਨੂੰ ਆਪਾਂ ਪੀਲਰ ਦੇ ਨਾਲ ਬੜੀ ਆਸਾਨੀ ਦੇ ਨਾਲ ਈਜ਼ੀਲੀ ਕੱਟ ਸਕਦੇ ਹਾਂ। ਤੇ ਅੱਜ ਆਪਾਂ ਦੇਖਦੇ ਹਾਂਗੇ ਕਿਸ ਤਰ੍ਹਾਂ ਆਪਾਂ ਅਰਬੀ ਨੂੰ ਕੱਟ ਸਕਦੇ ਹਾਂਗੇ। ਅਰਬੀ ਨੂੰ ਕੱਟਣ ਵਾਸਤੇ ਸਭ ਤੋਂ ਪਹਿਲਾਂ ਮੈਂ ਹੱਥਾਂ ਤੇ ਜਲਨ ਤੇ ਖਾਰਿਸ਼ ਵਗੈਰਾ ਨਾ ਹੋਵੇ, ਮੈਂ ਇੱਥੇ ਸਰਸੋਂ ਦਾ ਤੇਲ ਲਿਆ, ਇਸ ਨੂੰ ਥੋੜ੍ਹਾ ਜਿਹਾ ਹੱਥਾਂ ਦੇ ਉੱਤੇ ਆਪਾਂ ਇੱਦਾਂ ਲਗਾ ਲਵਾਂਗੇ, ਸਾਰੇ ਖਾ ਕੋਨੇ ਵਗੈਰਾ ਤੇ ਲਗਾ ਲਵਾਂਗੇ ਤਾਂ ਜੋ ਹੱਥਾਂ ਤੇ ਜਲਨ ਵਗੈਰਾ ਨਾ ਹੋਵੇ। ਇਹ ਸਭ ਤੋਂ ਬਹੁਤ ਹੀ ਆਸਾਨ ਟ੍ਰਿਕ ਹੈ ਜਿਸ ਦੇ ਨਾਲ ਆਪਾਂ ਹੱਥਾਂ ਤੇ ਜਲਨ ਤੇ ਖਾਰਿਸ਼ ਵਗੈਰਾ ਹੋਣ ਤੋਂ ਰੋਕ ਸਕਦੇ ਹਾਂ। ਇਸ ਦੇ ਨਾਲ ਤੁਹਾਡੇ ਹੱਥਾਂ ਤੇ ਰੈਡਨੈਸ ਵਗੈਰਾ ਵੀ ਨਹੀਂ ਆਏਗੀ ਤੇ ਅਰਬੀ ਨੂੰ ਵੀ ਤੁਸੀਂ ਬੜੀ ਆਸਾਨੀ ਦੇ ਨਾਲ ਕੱਟ ਸਕਦੇ ਹੋ। ਮੈਂ ਪੂਰੇ ਹੱਥ ਤੇ ਪੂਰੇ ਆਇਲ ਲਗਾ ਲਿਆ ਹੈ। ਤੇ ਅਰਬੀ ਨੂੰ ਆਪਾਂ ਨਾਈਫ ਦੇ ਨਾਲ ਨਹੀਂ, ਸਭ ਤੋਂ ਪਹਿਲਾਂ ਆਪਾਂ ਇਸ ਨੂੰ ਪੀਲਰ ਦੇ ਨਾਲ ਪੀਲ ਕਰਾਂਗੇ। ਇਸ ਦੀ ਕਟਿੰਗ ਕਰਨ ਦੇ ਲਈ ਮੈਂ ਇੱਥੇ ਪੀਲਰ ਦਾ ਯੂਜ਼ ਕਰ ਰਹੀ ਹਾਂ। ਦੇਖੋ, ਮੇਰੇ ਕੋਲ ਜੋ ਵੀ ਅਰਬੀ ਹੈ ਉਹ ਬਿਲਕੁਲ ਸਾਫ਼ ਸੁਥਰੀ ਹੈ, ਲੰਬੀ ਹੈ ਤੇ ਇਸ ਦੀ ਕਿਸ ਤਰ੍ਹਾਂ ਦੇ ਕੋਈ ਵੀ ਡੰਠਲ ਵਗੈਰਾ ਨਹੀਂ ਹੈ। ਤੁਸੀਂ ਵੀ ਜਦੋਂ ਮਾਰਕੀਟ ਵਗੈਰਾ ਜਾਓ, ਇੱਦਾਂ ਦੀ ਅਰਬੀ ਹੀ ਦੇਖ ਕੇ ਲਿਓ, ਬਿਲਕੁਲ ਸਾਫ਼ ਅਰਬੀ ਹੈ। ਹੁਣ ਆਪਾਂ ਇਸ ਨੂੰ ਪੀਲਰ ਦੇ ਨਾਲ ਇਸ ਤਰ੍ਹਾਂ ਪੀਲ ਕਰਦੇ ਹੋਏ ਬੜੀ ਆਸਾਨੀ ਦੇ ਨਾਲ ਪੀਲ ਕਰ ਲਵਾਂਗੇ। ਸਾਰੀ ਅਰਬੀ ਨੂੰ ਇੱਦਾਂ ਹੀ ਪੀਲ ਕਰ ਲਵਾਂਗੇ ਆਪਾਂ। ਇੱਕ ਟੋਕਰੀ ਲੈ ਲੈਣੀ ਹੈ ਜਿਹਦੇ ਵਿੱਚ ਨਾਲ ਦੀ ਨਾਲ ਆਪਾਂ ਪੀਲ ਕਰਕੇ ਇਸ ਨੂੰ ਰੱਖਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਪੀਲਰ ਦੇ ਨਾਲ ਪੀਲ ਕਰਨਾ ਕਿੰਨਾ ਆਸਾਨ ਹੋ ਰਿਹਾ ਹੈ ਤੇ ਇਸ ਦਾ ਅਰਬੀ ਦਾ ਜੋ ਸਿਲਕ ਹੈ ਈਜ਼ੀਲੀ ਸਾਰਾ ਉਤਰ ਰਿਹਾ ਹੈ। ਇਸੇ ਤਰ੍ਹਾਂ ਹੀ ਆਪਾਂ ਸਾਰੀ ਅਰਬੀ ਨੂੰ ਇੱਦਾਂ ਪੀਲ ਕਰਦੇ ਹੋਏ ਸਾਫ਼ ਕਰ ਲਵਾਂਗੇ। ਅਰਬੀ ਦੇਖੋ ਬਿਲਕੁਲ ਸਾਫ਼ ਹੈ, ਆਪਾਂ ਪੂਰੀ ਤਰ੍ਹਾਂ ਪੀਲ ਕਰ ਲਈ ਹੈ। ਜੋ ਵੀ ਹਲਕਾ ਫੁਲਕਾ ਕੋਈ ਦਾਗ ਹੋਵੇਗਾ ਉਸ ਨੂੰ ਆਪਾਂ ਨਾਈਫ ਦੇ ਨਾਲ ਹਟਾ ਦੇਵਾਂਗੇ। ਪਹਿਲਾਂ ਆਪਾਂ ਸਾਰੀ ਦੀ ਸਾਰੀ ਅਰਬੀ ਨੂੰ ਪੀਲਰ ਦੇ ਨਾਲ ਪੀਲ ਕਰ ਲੈਂਦੇ ਹਾਂ। ਪੀਲਰ ਦੇ ਨਾਲ ਪੀਲ ਕਰਨ ਤੇ ਕੀ ਹੁੰਦਾ, ਇੱਕ ਤਾਂ ਇਸ ਦੇ ਨਾਲ ਟਾਈਮ ਵੀ ਬਹੁਤ ਘੱਟ ਲੱਗੇਗਾ। ਜੇ ਨਾਈਫ ਨਾਲ ਕਰਨ ਲੱਗਦੇ ਹੈਗੇ ਤਾਂ ਉਸ 'ਤੇ ਟਾਈਮ ਥੋੜ੍ਹਾ ਜ਼ਿਆਦਾ ਲੱਗ ਜਾਂਦਾ ਹੈ ਤੇ ਉਸ ਨਾਲ ਕਰਨਾ ਵੀ ਥੋੜ੍ਹਾ ਜਿਹਾ ਡਿਫੀਕਲਟ ਹੁੰਦਾ ਹੈ।
ਅਰਬੀ ਦੀ ਕਟਿੰਗ ਕਰਨ ਵੇਲੇ ਇਸ ਤਰ੍ਹਾਂ ਆਪਾਂ ਛੋਟੇ ਛੋਟੇ ਪੀਸ ਦੇ ਵਿੱਚ ਕੱਟ ਕਰ ਲਵਾਂਗੇ, ਲੰਬੇ, ਪਤਲੇ। ਅਗਰ ਤੁਸੀਂ ਇਹਨੂੰ ਗੋਲ ਆਕਾਰ ਦੇਣਾ ਚਾਹੁੰਦੇ ਹੋ, ਇਸ ਨੂੰ ਗੋਲ ਆਕਾਰ ਦੇ ਵਿੱਚ ਵੀ ਕੱਟ ਸਕਦੇ ਹੋ। ਮੈਂ ਇਸ ਨੂੰ ਲੰਬੇ ਆਕਾਰ ਦੇ ਵਿੱਚ ਕੱਟ ਰਹੀ ਹਾਂ। ਸਾਰੀ ਅਰਬੀ ਨੂੰ ਇੱਦਾਂ ਹੀ ਆਪਾਂ ਪਤਲੇ ਪਤਲੇ ਪੀਸ ਦੇ ਵਿੱਚ ਕੱਟ ਕਰ ਲਵਾਂਗੇ। ਹੱਥਾਂ ਤੇ ਤੇਲ ਲਗਾ ਕੇ ਅਰਬੀ ਨੂੰ ਕੱਟਣ ਦੇ ਨਾਲ ਹੱਥਾਂ ਤੇ ਬਿਲਕੁਲ ਵੀ ਜਲਨ ਨਹੀਂ ਹੁੰਦੀ ਹੈ। ਬਾਅਦ ਦੇ ਵਿੱਚ ਆਪਾਂ ਇਸ ਨੂੰ ਹੈਂਡ ਵਾਸ਼ ਦੇ ਨਾਲ ਵਾਸ਼ ਕਰ ਲਵਾਂਗੇ ਹੱਥਾਂ ਨੂੰ। ਸਾਰੀ ਦੀ ਸਾਰੀ ਅਰਬੀ ਆਪਾਂ ਇੱਦਾਂ ਹੀ ਪਤਲੇ ਪਤਲੇ ਪੀਸ ਦੇ ਵਿੱਚ ਕੱਟ ਕਰ ਲਵਾਂਗੇ। ਜ਼ਿਆਦਾ ਮੋਟੇ ਪੀਸ ਨਹੀਂ ਰੱਖਾਂਗੇ। ਅਗਰ ਮੋਟੇ ਪੀਸ ਰੱਖ ਲਏ ਤਾਂ ਖਾਣ ਦੇ ਵਿੱਚ ਸਵਾਦ ਨਹੀਂ ਲੱਗਦੇ। ਸਾਰੀ ਅਰਬੀ ਨੂੰ ਕੱਟ ਕੇ ਮੈਂ ਤਿਆਰ ਕਰ ਲਿਆ ਹੈ। ਹੁਣ ਇਸ ਨੂੰ ਅਰਬੀ ਨੂੰ ਬਣਾਉਣ ਤੋਂ ਪਹਿਲਾਂ ਮੈਂ ਇਸ ਨੂੰ ਗਰਮ ਪਾਣੀ ਦੇ ਵਿੱਚ ਅੱਛੀ ਤਰ੍ਹਾਂ ਵਾਸ਼ ਕਰ ਲਵਾਂਗੀ। ਪਾਣੀ ਦੇ ਵਿੱਚ ਆਪਾਂ ਇਸ ਨੂੰ ਉਦੋਂ ਤੱਕ ਵਾਸ਼ ਕਰਾਂਗੇ ਜਦੋਂ ਤੱਕ ਇਸ ਦੇ ਵਿੱਚੋਂ ਚਿੱਟਾ ਜਿਹਾ ਪਾਣੀ ਨਿਕਲਣਾ ਬੰਦ ਨਹੀਂ ਹੋ ਜਾਂਦਾ। ਜਦੋਂ ਇਸ ਦੇ ਵਿੱਚ ਸਾਫ਼ ਪਾਣੀ ਆਉਣ ਲੱਗ ਪਿਆ ਤਾਂ ਇਸ ਨੂੰ ਆਪਾਂ ਇੱਕ ਜਾਲੀ ਵਾਲੀ ਟੋਕਰੀ ਦੇ ਵਿੱਚ ਕੱਢ ਲਵਾਂਗੇ ਤੇ ਸਾਰਾ ਪਾਣੀ ਅੱਛੀ ਤਰ੍ਹਾਂ ਨਿਕਲਣ ਦੇਵਾਂਗੇ। ਬਾਅਦ ਵਿੱਚ ਇਸ ਨੂੰ ਆਪਾਂ ਸਾਫ਼ ਕਰ ਲਵਾਂਗੇ ਕੱਪੜੇ ਦੇ ਨਾਲ। ਅੱਛੀ ਤਰ੍ਹਾਂ ਸੁਕਾਉਣ ਤੋਂ ਬਾਅਦ ਫਿਰ ਆਪਾਂ ਇਸ ਦੀ ਸਬਜ਼ੀ ਬਣਾਵਾਂਗੇ। ਅਗਰ ਤੁਸੀਂ ਇਸ ਦੀ ਅਰਬੀ ਦੀ ਸਬਜ਼ੀ ਦੀ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਇਸ ਦੀ ਲਿੰਕ ਚੈੱਕ ਕਰ ਸਕਦੇ ਹੋ। ਤੁਹਾਨੂੰ ਅੱਜ ਦੀ ਮੇਰੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਨੀਚੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਮੈਨੂੰ ਹੋਰ ਮੋਟੀਵੇਟ ਕਰਨ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਅੱਜ ਦੇ ਲਈ ਇੰਨਾ ਹੀ, ਧੰਨਵਾਦ, thank you.